ਚਿੱਟੀ ਲਾਈਨ ਤੋਂ ਅੰਦਰ ਜਿਹੜੇ ਵਹੀਕਲ ਨੇ ਉਹਨਾਂ ਨੂੰ ਛੱਡਿਆ ਜਾ ਰਿਹਾ, ਬਾਕੀ ਚਿੱਟੀ ਲਾਈਨ ਤੋਂ ਬਾਹਰ ਜਿੰਨੇ ਵੀ ਵਹੀਕਲ ਨੇ ਸਾਰਿਆਂ ਨੂੰ ਜਿਹੜਾ ਹੈ ਉਹਦੇ ਚਲਾਨ ਕੀਤੇ ਜਾ ਰਹੇ ਨੇ।
ਵ- ਲੋਕ ਘਰਾਂ ਚੋਂ ਬਾਹਰ ਨਿਕਲਦੇ ਨੇ, ਲਾਜ਼ਮੀ ਗੱਲ ਹੈ, ਵੋਲਿਊਮ ਆਫ ਟ੍ਰੈਫਿਕ ਵੱਧ ਜਾਂਦਾ ਹੈ। ਤਾਂ ਉਹਦੇ ਕਰਕੇ ਲੋਕਾਂ ਨੂੰ ਘੱਟ ਤੋਂ ਘੱਟ ਸਮੱਸਿਆ ਆਵੇ, ਇਸ ਲਈ ਅਸੀਂ ਵੱਧ ਤੋਂ ਵੱਧ ਜੋ ਹੈ ਉਪਰਾਲੇ ਕਰ ਰਹੇ ਹਾਂ। ਜਿੱਥੇ ਜਿੱਥੇ ਟੈਕਨੋਲੋਜੀਕਲ ਪੋਸੀਬਲ ਹੈ, ਜਿਵੇਂ ਤੁਸੀਂ ਦੇਖਿਆ ਕਈ ਚੌਂਕ 'ਚ ਈ ਚਲਾਨਿੰਗ ਹੈ। ਸਾਰਾ ਟ੍ਰੈਫਿਕ ਸਾਰੇ ਕਿਤੇ ਨਹੀਂ ਬਲੌਕ ਕੀਤਾ ਜਾ ਸਕਦਾ, ਕਿਉਂਕਿ ਦੇਖੋ ਟ੍ਰੈਫਿਕ ਇੱਕ ਸ਼ਹਿਰ 'ਚ ਚੱਲ ਰਿਹਾ, ਜੇ ਆਪਾਂ ਇੱਕ ਜਗ੍ਹਾ ਟ੍ਰੈਫਿਕ ਬੰਦ ਕਰਦੇ ਹਾਂ ਤਾਂ ਉਹਦਾ ਅਸਰ ਕਿਤੇ ਨਾ ਕਿਤੇ ਦੂਜੇ ਪੁਆਇੰਟ ਤੇ ਫਿਰ ਦੇਖਣ ਨੂੰ ਮਿਲੇਗਾ। ਇਹ ਸਿਰਫ ਟ੍ਰੈਫਿਕ ਤੇ ਫੋਕਸ ਨਹੀਂ ਹੈ, ਫਿਰ ਉਸ ਤੋਂ ਬਾਅਦ ਇਹਦੇ 'ਚ law and order we covered ਹੈ, ਸ਼ਹਿਰ ਦੀ ਸਰਵੇਲੈਂਸ ਵੀ ਕਵਰਡ ਹੈ, ਤਾਂ ਸਾਰੇ ਤੇ ਐਫਰਟ ਚੱਲ ਰਹੇ ਹੈ ਜੀ ਬਿਲਕੁਲ ਸਾਰੇ ਪਾਸੇ। ਜ਼ੋਨ ਇੰਚਾਰਜ, ਪੀਸੀਆਰ ਵੀ ਆਪਣੀ ਡਿਊਟੀ ਕਰ ਰਹੇ। ਜੇ ਕੋਈ ਰੋਂਗ ਪਾਰਕਿੰਗ ਕਰਦਾ ਤਾਂ ਉਹਦਾ ਚਲਾਨ ਕੀਤਾ ਜਾ ਰਿਹਾ। ਅਸੀਂ ਆਪਣਾ ਕੰਮ ਹੈ, ਸਾਡਾ ਕੰਮ ਹੈ ਲਾਅ ਇੰਪਲੀਮੈਂਟ ਕਰਨਾ, ਅਸੀਂ ਸਾਰਿਆਂ ਲਈ ਲਾਅ ਇੰਪਲੀਮੈਂਟ ਕਰਾਂਗੇ। ਕੋਈ ਕਹਿ ਰਿਹਾ ਮੇਰਾ ਕੋਈ ਪੁਲਿਸ ਵਿਗਾੜ ਕੇ ਦਿਖਾਵੇ, ਪ੍ਰਸ਼ਾਸਨ ਵਿਗਾੜ ਕੇ ਦਿਖਾਵੇ, ਮੈਂ ਇਹਨਾਂ ਚੀਜ਼ਾਂ ਨੂੰ ਐਂਟਰਟੇਨ ਨਹੀਂ ਕਰਦਾ। ਵਹੀਕਲਸ ਨੂੰ ਕੰਪਲੀਟਲੀ ਬੰਦ ਵੀ ਨਹੀਂ ਕੀਤਾ ਜਾ ਸਕਦਾ, ਫਿਰ ਜੋ ਬਜ਼ੁਰਗ ਨੇ, ਕੋਈ ਵਿਕਲਾਂਗ ਨੇ, ਉਹ ਕਿੱਦਾਂ ਮਤਲਬ ਕਿਤੇ ਜਾਣਗੇ? Not good also ਤੇ ਨਾਟ ਪੋਸੀਬਲ ਆਲਸੋ। ਠੀਕ ਹੈ ਜੀ, ਸ਼ਹਿਰ ਆਪਣਾ ਹੈ, ਸ਼ਹਿਰ ਵਾਸੀ ਵੀ ਆਪਣੇ ਹੀ ਨੇ, ਕੋਈ ਗਲਤੀ ਕਰ ਰਿਹਾ ਉਹਨੂੰ ਸਮਝਾਉਣਾ ਸਾਡਾ ਫਰਜ਼ ਹੈ।
Ludhiana ਵਿੱਚ ਤਿਉਹਾਰਾਂ ਦੇ ਮੱਦੇਨਜ਼ਰ ਟ੍ਰੈਫਿਕ ਪੁਲਿਸ ਸਖਤ ਨਜ਼ਰ ਆ ਰਹੀ ਹੈ। ਅਗਰ ਗੱਲ ਕਰੀਏ ਤਾਂ ਅੱਜ ਸਵੇਰ ਤੋਂ ਹੀ ਏਸੀਪੀ ਖੁਦ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਔਰ ਇਸ ਵਕਤ ਅਗਰ ਗੱਲ ਕਰੀਏ ਘੰਟਾਘਰ ਚੌੜਾ ਬਾਜ਼ਾਰ ਦੇ ਵਿੱਚ ਇੱਕ ਡਰਾਈਵ ਚਲਾ ਰਹੀ ਚਲਾਈ ਜਾ ਰਹੀ ਹੈ, ਜਿੱਥੇ ਖੁਦ ਏਸੀਪੀ ਜਤਿਨ ਬੰਸਲ ਮੈਦਾਨ 'ਚ ਉਤਰੇ ਹੋਏ ਨੇ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਡਰਾਈਵ ਚੱਲ ਰਹੀ ਹੈ। ਸੜਕ ਦੇ ਉੱਪਰ ਜਿੰਨੀ ਵੀ ਐਨਕਰੋਚਮੈਂਟ ਹੈ ਉਹਨੂੰ ਸਾਰੇ ਨੂੰ ਹਟਾਇਆ ਜਾ ਰਿਹਾ, ਚਾਹੇ ਉਹ ਈ ਰਿਕਸ਼ਾ ਖੜੀ ਹੋਵੇ ਜਾਂ ਫਿਰ ਦੁਕਾਨਦਾਰਾਂ ਵੱਲੋਂ ਆਪਣੇ ਬੋਰਡ ਲਗਾਏ ਗਏ ਹੋਣ ਜਾਂ ਫਿਰ ਗੱਡੀਆਂ ਪਾਰਕ ਕੀਤੀਆਂ ਗਈਆਂ ਹੋਣ, ਸਾਰਿਆਂ ਨੂੰ ਹਟਾਇਆ ਜਾ ਰਿਹਾ ਹੈਗਾ। ਔਰ ਇੱਥੇ ਸੜਕਾਂ ਜਿਹੜੀਆਂ ਨੇ ਹੁਣ ਖੁੱਲੀਆਂ ਕੀਤੀਆਂ ਜਾ ਰਹੀਆਂ ਨੇ। ਸਿਰਫ ਤਿਉਹਾਰਾਂ ਦੇ ਮੱਦੇਨਜ਼ਰ ਇਹ ਜਿਹੜੀ ਹੈ ਅ, ਮੁਹਿੰਮ ਚਲਾਈ ਜਾਂਦੀ ਦਿਖਾਈ ਦੇ ਰਹੀ ਹੈ। ਲੇਕਿਨ ਇਸ ਵਕਤ ਅਗਰ ਗੱਲ ਕਰਾਂ ਤਾਂ ਚੌੜਾ ਬਾਜ਼ਾਰ ਔਰ ਘੰਟਾਘਰ ਰੇਲਵੇ ਸਟੇਸ਼ਨ ਦੇ ਉੱਤੇ ਚੱਲਦੀ ਇਸ ਮੁਹਿੰਮ ਨੇ ਕਿਤੇ ਨਾ ਕਿਤੇ ਟ੍ਰੈਫਿਕ ਜਾਮ ਨੂੰ ਖੁਲਵਾ ਦਿੱਤਾ ਹੈ ਤੇ ਸੜਕਾਂ ਜਿਹੜੀਆਂ ਨੇ ਚੌੜੀਆਂ ਹੋ ਚੁੱਕੀਆਂ ਨੇ। ਹਾਲਾਂਕਿ ਸੜਕਾਂ ਦੇ ਬਾਹਰ ਲੱਗੇ ਹੋਏ ਬੋਰਡ ਇਸ ਗੱਡੀ ਦੇ ਵਿੱਚ ਭਰ ਲਏ ਗਏ ਨੇ, ਜਿੰਨੇ ਵੀ ਬੋਰਡ ਸੀਗੇ ਉਹ ਸਾਰੇ ਹਟਾ ਲਏ ਗਏ ਨੇ, ਚੱਕ ਲਿੱਤੇ ਗਏ ਨੇ। ਪਰ ਤੁਹਾਨੂੰ ਦੱਸ ਦਈਏ ਕਿ ਈ ਰਿਕਸ਼ਾ ਵਾਲੇ ਜਿੰਨੇ ਵੀ ਨੇ ਉਹ ਪੁਲਿਸ ਦੀ ਇਸ ਡਰਾਈਵ ਨੂੰ ਦੇਖਦੇ ਹੋਏ ਦੌੜਦੇ ਹੋਏ ਨਜ਼ਰ ਆਏ। ਲੇਕਿਨ ਫਿਲਹਾਲ ਚਿੱਟੀ ਲਾਈਨ ਤੋਂ ਅੰਦਰ ਜਿਹੜੇ ਵਹੀਕਲ ਨੇ ਉਹਨਾਂ ਨੂੰ ਛੱਡਿਆ ਜਾ ਰਿਹਾ, ਬਾਕੀ ਚਿੱਟੀ ਲਾਈਨ ਤੋਂ ਬਾਹਰ ਜਿੰਨੇ ਵੀ ਵਹੀਕਲ ਨੇ ਸਾਰਿਆਂ ਨੂੰ ਜਿਹੜਾ ਹੈ ਉਹਦੇ ਚਲਾਨ ਕੀਤੇ ਜਾ ਰਹੇ ਨੇ ਔਰ ਨਾਲ ਹੀ ਜਿਹੜੇ ਦੁਕਾਨਦਾਰ ਐਨਕਰੋਚਮੈਂਟ ਕਰਕੇ ਬੈਠੇ ਹੋਏ ਨੇ ਉਹਨਾਂ ਦੇ ਬੋਰਡ ਜਾਂ ਫਿਰ ਉਹਨਾਂ ਵੱਲੋਂ ਰੱਖਿਆ ਗਿਆ ਸਮਾਨ ਜਿਹੜਾ ਹੈ ਉਹ ਸਾਰਾ ਜ਼ਬਤ ਕੀਤਾ ਜਾ ਰਿਹਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਖੁਦ ਦੀਪਕ ਸ਼ਰਮਾ ਜਿਹੜੇ ਨੇ ਮੌਕੇ ਤੇ ਮੌਜੂਦ ਨੇ। ਦੀਪਕ ਸ਼ਰਮਾ ਲਗਾਤਾਰ ਡਰਾਈਵ ਦੇ ਵਿੱਚ ਚੱਲਦੇ ਹੋਏ ਦਿਖਾਈ ਦੇ ਰਹੇ ਨੇ ਔਰ ਨਾਲ ਏਸੀਪੀ ਜਤਿਨ ਬੰਸਲ ਜਿਹੜੇ ਨੇ, ਉਹ ਇਸ ਡਰਾਈਵ ਦੀ ਔਰ ਇਸ ਮੁਹਿੰਮ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਦੁਕਾਨਦਾਰਾਂ ਨੂੰ ਪਹਿਲਾਂ ਸਮਝਾਇਆ ਗਿਆ ਕਿ ਉਹ ਜਿਹੜਾ ਵੀ ਸਮਾਨ ਹੈ, ਉਹ ਆਪਣਾ ਸਮਾਨ ਵਾਈਟ ਲਾਈਨ ਤੋਂ ਅੰਦਰ ਰੱਖਣ, ਲੇਕਿਨ ਖਾਸ ਕਰਕੇ ਰੇਲਵੇ ਸਟੇਸ਼ਨ ਦੇ ਉੱਤੇ ਆਪਾਂ ਦੇਖਦੇ ਹਾਂ ਕਿ ਜਾਮ ਲੱਗਣ ਦਾ ਕਾਰਨ ਜਿਹੜਾ ਉਹ ਜਾਂ ਤਾਂ ਈ ਰਿਕਸ਼ਾ, ਆਟੋ ਰਿਕਸ਼ਾ ਜਾਂ ਫਿਰ ਦੁਕਾਨਦਾਰਾਂ ਵੱਲੋਂ ਜਿਹੜੀ ਕੀਤੀ ਗਈ ਅਕਰੋਚਮੈਂਟ ਹੈ, ਉਸ ਕਾਰਨ ਜ਼ਿਆਦਾ ਟ੍ਰੈਫਿਕ ਜਾਮ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਮੇਰੇ ਨਾਲ ਜਤਿਨ ਬੰਸਲ ਮੌਜੂਦ ਹੈ ਏਸੀਪੀ, ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜੀ ਮੁਹਿੰਮ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਇਹਦੇ ਨਾਲ ਕਿੰਨਾ ਕੁ ਫਰਕ ਪਏਗਾ ਔਰ ਸਭ ਤੋਂ ਵੱਡੀ ਗੱਲ ਕਿ ਸੜਕਾਂ ਜਿਹੜੀਆਂ ਨੇ ਇਹ ਹੁਣ ਖੁੱਲੀਆਂ ਨਜ਼ਰ ਆਉਣਗੀਆਂ। ਤਿਉਹਾਰਾਂ ਦੇ ਮੱਦੇਨਜ਼ਰ ਡਰਾਈਵ ਚਲਾ ਚਲਾਈ ਜਾ ਰਹੀ ਹੈ। ਏਸੀਪੀ ਸਰ ਮੇਰੇ ਨਾਲ ਮੌਜੂਦ ਹੈ। ਸਰ, ਤਿਉਹਾਰਾਂ ਨੂੰ ਦੇਖਦੇ ਹੋਏ ਇੱਕ ਵੱਡੀ ਡਰਾਈਵ ਜਿਹੜੀ ਹੈ ਚਲਾਈ ਜਾ ਰਹੀ ਹੈ, ਪਰ ਅਗਰ ਆਪਾਂ ਰੇਲਵੇ ਸਟੇਸ਼ਨ ਰੋਡ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਐਕਰੋਚਮੈਂਟ ਦੇਖਣ ਨੂੰ ਮਿਲਦੀ ਹੈ, ਚਾਹੇ ਉਹ ਈ ਰਿਕਸ਼ਾ, ਰਿਕਸ਼ਾ ਜਾਂ ਫਿਰ ਦੁਕਾਨਦਾਰ ਹੋਣ।
ਜੋ ਮਾਨਯੋਗ ਸੀਪੀ ਸਾਹਿਬ ਅਤੇ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਜੋ ਤਿਉਹਾਰਾਂ ਕਰਕੇ ਬਾਜ਼ਾਰਾਂ 'ਚ ਟ੍ਰੈਫਿਕ ਦੀ ਸਥਿਤੀ ਬਹੁਤ ਜ਼ਿਆਦਾ ਹੈ, ਲੋਕ ਘਰਾਂ 'ਚੋਂ ਬਾਹਰ ਨਿਕਲਦੇ ਨੇ, ਲਾਜ਼ਮੀ ਗੱਲ ਹੈ, ਵੋਲਿਊਮ ਆਫ ਟ੍ਰੈਫਿਕ ਵੱਧ ਜਾਂਦਾ, ਤਾਂ ਉਹਦੇ ਕਰਕੇ ਲੋਕਾਂ ਨੂੰ ਘੱਟ ਤੋਂ ਘੱਟ ਸਮੱਸਿਆ ਆਵੇ, ਇਸ ਲਈ ਅਸੀਂ ਵੱਧ ਤੋਂ ਵੱਧ ਜੋ ਹੈ ਉਪਰਾਲੇ ਕਰ ਰਹੇ ਹਾਂ। ਉਸੇ ਤਹਿਤ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਿਹੜਾ ਵਾਇਲੇਸ਼ਨ ਹੈ, ਐਂਕਰੋਚਮੈਂਟ ਦਾ ਵਾਇਲੇਸ਼ਨ, ਇਹਨੂੰ ਘਟਾਇਆ ਜਾ ਸਕੇ। ਪਲੱਸ ਮੈਂ ਇਹਦੇ 'ਚ ਐਡ ਕਰਨਾ ਚਾਹਾਂਗਾ ਕਿ ਹੋਰ ਸੋਲੂਸ਼ਨ ਹੈ, ਜਿਵੇਂ ਚੌੜਾ ਬਾਜ਼ਾਰ ਵਾਲਾ ਤੁਸੀਂ ਦੇਖਿਆ ਹੋਣਾ, ਅਸੀਂ ਇੱਕ ਵਨ ਵੇ ਕੀਤਾ ਹੈ। ਵਨ ਵੇ ਨਹੀਂ ਕਹੂੰਗਾ ਮੈਂ ਉਹਨੂੰ, ਰੈਸਟ੍ਰਿਕਟਡ ਟ੍ਰੈਫਿਕ ਕਹੂੰਗਾ, ਤੇ ਉਹ ਕੀਤਾ ਹੈ, ਤਾਂ ਉਹਦੇ ਨਾਲ ਵੀ ਜੋ ਘੱਟ ਤੋਂ ਘੱਟ ਕੀਤਾ ਜਾ ਸਕੇ ਟ੍ਰੈਫਿਕ ਅਤੇ ਪਬਲਿਕ ਨੂੰ ਕੋਈ ਪਰੇਸ਼ਾਨੀ ਵੀ ਨਾ ਆਵੇ ਅਤੇ ਦੁਕਾਨਦਾਰਾਂ ਦਾ ਜਿਹੜਾ ਫੈਸਟੀਵਲ ਸੀਜ਼ਨ ਹੈ, ਹਰੇਕ ਲਈ ਦੇਖੋ ਥੋੜਾ ਕਮਾਈ ਵਾਲਾ ਸੀਜ਼ਨ ਹੁੰਦਾ, ਤਾਂ ਉਹਨਾਂ ਨੂੰ ਵੀ ਪ੍ਰੋਬਲਮ ਨਾ ਆਵੇ, ਤਾਂ ਅਸੀਂ ਹਰ ਚੀਜ਼ ਇਨਸ਼ੋਰ ਕਰਕੇ ਚੱਲ ਰਹੇ ਹਾਂ।
ਓਕੇ ਜਤਿਨ ਸਰ, ਤੁਸੀਂ ਖੁਦ ਮੀਟਿੰਗ ਜਿਹੜੀ ਹੈ ਕੀਤੀ ਹੈ ਦੁਕਾਨਦਾਰਾਂ ਨਾਲ, ਚੌੜਾ ਬਾਜ਼ਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਉੱਥੇ ਇਕੱਠੇ ਹੋਏ ਸੀਗੇ, ਤੁਹਾਡੇ ਵੱਲੋਂ ਸੋਲੂਸ਼ਨ ਵੀ ਦਿੱਤੇ ਗਏ ਵਲੰਟੀਅਰ ਰੱਖਣ ਦੀ, ਉਹਨਾਂ ਨੇ ਵਲੰਟੀਅਰ ਵੀ ਰੱਖ ਲਏ, ਉੱਥੇ ਤੁਹਾਨੂੰ ਸਹਿਯੋਗ ਮਿਲਿਆ। ਪਰ ਇਸ ਰੋਡ ਤੇ ਜਿਹੜੀ ਹੈ ਇਹ ਬਹੁਤ ਜ਼ਿਆਦਾ ਜਿਹੜੀ ਹੈ ਬਿਜ਼ੀ ਰੋਡ ਹੈਗੀ ਹੈ, ਬਹੁਤ ਜ਼ਿਆਦਾ ਇਹਦੇ ਤੇ ਆਪਾਂ ਕਹੀਏ ਫੁੱਟ ਰੋਲਸ ਚੱਲਦੇ ਆ, ਇਹਨੂੰ ਪੈਡੈਸਟਰੀਅਨਸ ਵੀ ਯੂਜ਼ ਕਰਦੇ ਆ, ਵਹੀਕਲਸ, ਹੈਵੀ ਵਹੀਕਲ ਵੀ ਯੂਜ਼ ਕਰਦੇ ਆ, ਇੱਥੇ ਕਿੱਦਾਂ ਦਾ ਸਹਿਯੋਗ ਮਿਲੇਗਾ?
ਦੇਖੋ, ਪੋਜ਼ਿਟਿਵ ਮਾਈਂਡਸੈਟ ਰੱਖਣਾ ਚਾਹੀਦਾ। ਮੈਂ ਪਹਿਲਾਂ ਵੀ ਕਿਹਾ, ਚੌੜਾ ਬਾਜ਼ਾਰ ਜਿਹੜਾ ਕਿ ਮੰਨਿਆ ਜਾਂਦਾ ਸੀ ਕਿ ਸਹਿਯੋਗ ਘੱਟ ਮਿਲਦਾ ਇਹ ਉੱਥੇ ਨਹੀਂ ਮਿਲਦਾ, ਉਹ ਵੀ ਆਪਾਂ ਮਿਲਿਆ ਹੀ ਹੈ। ਦੇਖੋ, ਦੁਕਾਨਦਾਰਾਂ ਵੱਲੋਂ ਉੱਥੇ ਥੋੜੀ ਧੜੇਬਾਜ਼ੀ ਸੀਗੀ, ਅਸੀਂ ਉਹ 'ਚ ਨਹੀਂ ਪਏ। ਅਸੀਂ ਸਾਰਿਆਂ ਨੂੰ ਇਹੀ ਕਿਹਾ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਜੇ ਕੋਈ ਵਾਇਲੇਸ਼ਨ ਕਰ ਰਿਹਾ ਤਾਂ ਕਿਉਂ ਕਰ ਰਿਹਾ, ਉਹਨੂੰ ਕੀ ਦੁੱਖ ਤਕਲੀਫ ਹੈ, ਠੀਕ ਹੈ ਜੀ, ਅਸੀਂ ਸਾਰਾ ਕੁਝ ਸੁਣਿਆ। ਮੈਂ ਪਰਸਨਲੀ ਜੋ ਇੱਕ ਦੋ ਯੂਨੀਅਨ ਵਾਲਿਆਂ ਨੇ ਆਬਜੈਕਟ ਕੀਤਾ ਕਿ ਸਾਡੀ ਸ਼ਾਇਦ ਨਹੀਂ ਸੁਣੀ ਗਈ, ਮੈਂ ਉਹਨਾਂ ਨੂੰ ਵੀ ਦੁਬਾਰਾ ਸੁਣਿਆ, ਤਾਂ ਉਹਨਾਂ ਦੇ ਵੀ ਜੋ ਡਾਊਟ ਸੀਗੇ ਉਹ ਦੂਰ ਕੀਤੇ ਗਏ। ਅਗੇਨ ਆਈ ਮੈਂ ਇਹ ਕਹਿ ਰਿਹਾ ਕਿ ਪੋਜ਼ਿਟਿਵ ਮਾਈਂਡਸੈਟ ਨਾਲ ਕੰਮ ਕਰ ਰਹੇ ਹਾਂ ਅਸੀਂ, ਤਾਂ ਅਸੀਂ ਕੋਈ ਨੈਗੇਟਿਵਿਟੀ ਇਸ 'ਚ ਨਹੀਂ ਲਿਆਵਾਂਗੇ।
ਅੱਛਾ ਸਰ, ਪੈਦਲ ਚੱਲਣ ਵਾਲਿਆਂ ਲਈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਖੁਦ ਕਿਹਾ ਕਿ ਬਾਜ਼ਾਰ ਔਰ ਤਿਉਹਾਰਾਂ ਦਾ ਸੀਜ਼ਨ ਹੈ, ਪੈਡੈਸਟਰੀਅਨਸ ਲਈ ਤੁਹਾਨੂੰ ਲੱਗਦਾ ਕਿ ਕੁਝ ਥੋੜਾ ਜਿਹਾ ਸਹੂਲਤ ਦਿੱਤੀ ਜਾਣੀ ਚਾਹੀਦੀ ਹੈ? ਇਹ ਈ ਰਿਕਸ਼ਾ, ਰਿਕਸ਼ਾ ਔਰ ਜਿਹੜੇ ਕਾਰ ਇੱਥੇ ਚੱਲਦੀਆਂ ਨੇ, ਇਹ ਕਿਤੇ ਨਾ ਕਿਤੇ ਜਾਮ ਦਾ ਕਾਰਨ ਬਣ ਜਾਂਦੇ ਆ।
ਦੇਖੋ, ਮੇਨ ਰੋਡਸ ਨੇ ਜੀ, ਸ਼ਹਿਰ ਦੇ ਮੇਨ ਰੋਡਸ ਹੈ, ਸਾਰਾ ਟ੍ਰੈਫਿਕ ਸਾਰੇ ਕਿਤੇ ਨਹੀਂ ਬਲੌਕ ਕੀਤਾ ਜਾ ਸਕਦਾ, ਕਿਉਂਕਿ ਦੇਖੋ ਟ੍ਰੈਫਿਕ ਇੱਕ ਸ਼ਹਿਰ 'ਚ ਚੱਲ ਰਿਹਾ, ਜੇ ਆਪਾਂ ਇੱਕ ਜਗ੍ਹਾ ਟ੍ਰੈਫਿਕ ਬੰਦ ਕਰਦੇ ਹਾਂ ਤਾਂ ਉਹਦਾ ਅਸਰ ਕਿਤੇ ਨਾ ਕਿਤੇ ਦੂਜੇ ਪੁਆਇੰਟ ਤੇ ਫਿਰ ਦੇਖਣ ਨੂੰ ਮਿਲੇਗਾ। ਤਾਂ ਅਸੀਂ ਸਾਰੇ ਸ਼ਹਿਰ ਨੂੰ ਇਕੱਠਾ ਲੈ ਕੇ ਚੱਲਦੇ ਹਾਂ, ਅਸੀਂ ਪੁਆਇੰਟ ਵਾਈਜ਼ ਨਹੀਂ, ਅਸੀਂ ਜੋ ਸਾਰੇ ਪਹਿਲੂ ਹੈ ਕੰਸੀਡਰ ਕਰਕੇ ਚੱਲਦੇ ਹਾਂ। ਵਹੀਕਲਸ ਨੂੰ ਕੰਪਲੀਟਲੀ ਬੰਦ ਵੀ ਨਹੀਂ ਕੀਤਾ ਜਾ ਸਕਦਾ, ਫਿਰ ਜੋ ਬਜ਼ੁਰਗ ਨੇ, ਕੋਈ ਵਿਕਲਾਂਗ ਨੇ, ਉਹ ਕਿੱਦਾਂ ਮਤਲਬ ਕਿਤੇ ਜਾਣਗੇ? ਤਾਂ
ਜਿਹੜੇ ਪਾਰਕਿੰਗ ਨਹੀਂ ਯੂਜ਼ ਕਰਦੇ, ਉਹਨਾਂ ਲਈ ਤਾਂ ਥੋੜਾ ਜਿਹਾ ਸਖਤ ਹੋਣਾ ਪਏਗਾ ਨਾ, ਕਾਰ ਕਿਤੇ ਵੀ ਖੜਾਤੀ ਜਦ ਕਿ ਨਾਲ।
ਉਹਦੇ ਲਈ ਟ੍ਰੈਫਿਕ ਪੁਲਿਸ ਹਮੇਸ਼ਾ ਆਪਣੇ ਪੁਆਇੰਟਸ ਤੇ ਕਾਰਵਾਈ ਕਰ ਰਹੀ ਹੈ। ਜ਼ੋਨ ਇੰਚਾਰਜ ਪੀਸੀਆਰ ਵੀ ਆਪਣੀ ਡਿਊਟੀ ਕਰ ਰਹੇ। ਜੇ ਕੋਈ ਰੋਂਗ ਪਾਰਕਿੰਗ ਕਰਦਾ ਤਾਂ ਉਹਦਾ ਚਲਾਨ ਕੀਤਾ ਜਾ ਰਿਹਾ। ਤਾਂ ਜਿਹੜਾ ਕੋਈ ਪਾਰਕਿੰਗ ਦੀ ਜਗ੍ਹਾ ਕੋਈ ਹੋਰ ਯੂਜ਼ ਕਰਦਾ, ਰੋਂਗ ਪਾਰਕਿੰਗ ਕਰਦਾ, ਤਾਂ ਉਹਦੇ ਤੇ ਜੋ ਕਾਰਵਾਈ ਉਹ ਕਰਾਂਗੇ ਅਸੀਂ।
ਕਮਿਸ਼ਨਰ ਸਰ ਨੇ ਇੱਕ ਨਵਾਂ ਉਪਰਾਲਾ ਕੀਤਾ ਹੈ, ਟ੍ਰੈਫਿਕ ਪੁਲਿਸ ਦੇ ਨਾਲ ਪੀਸੀਆਰ ਨੂੰ ਜਿਹੜਾ ਅਟੈਚ ਕਰ ਦਿੱਤਾ, ਉਹਨੂੰ ਮਰਜ ਕੀਤਾ ਹੈਗਾ, ਉਹਦੇ ਨਾਲ ਕੋਈ ਫਾਇਦਾ ਹੋਏਗਾ?
ਹਾਂ, ਜੋ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਕ ਇੰਟੀਗ੍ਰੇਸ਼ਨ ਜੋ ਉਹਨੂੰ ਕੀਤੀ ਹੈ, ਟ੍ਰੈਫਿਕ ਵੀ ਹੈ, ਪੀਸੀਆਰ ਵੀ ਹੈ, ਤੇ ਇਹਦੀ ਲੜੀ ਵਿੱਚ ਮੈਂ ਐਡ ਕਰਾਂਗੇ ਇੱਕ integrated command and control centre ਵੀ ਹੈ। ਤਾਂ ਇਹ ਤਿੰਨੇ ਚੀਜ਼ਾਂ ਇੱਕ ਜਿਨ੍ਹਾਂ ਦੀ ਇੱਕ ਕੋਆਰਡੀਨੇਸ਼ਨ ਕ੍ਰੀਏਟ ਕਰਕੇ ਇਹ ਸ਼ਹਿਰ ਨੂੰ ਜਿਵੇਂ ਓਵਰਆਲ, ਇਹ ਸਿਰਫ ਟ੍ਰੈਫਿਕ ਤੇ ਫੋਕਸ ਨਹੀਂ ਹੈ, ਫਿਰ ਉਸ ਤੋਂ ਬਾਅਦ ਇਹਦੇ ਚ law and order we covered ਹੈ, ਸ਼ਹਿਰ ਦੀ ਸਰਵੇਲੈਂਸ ਵੀ ਕਵਰਡ ਹੈ, ਤਾਂ ਉਹ ਸਾਰੇ ਤੇ ਐਫਰਟ ਚੱਲ ਰਹੇ ਹੈ ਜੀ ਬਿਲਕੁਲ ਸਾਰੇ ਪਾਸੇ।
ਅੱਛਾ ਸਰ, ਬੁੱਕ ਮਾਰਕੀਟ ਦੀ, ਕਿਤਾਬ ਬਾਜ਼ਾਰ ਦੀ ਆਪਾਂ ਗੱਲ ਕਰੀਏ, ਉੱਥੇ ਵਿਰੋਧ ਦਿਖ ਰਿਹਾ ਹੈਗਾ ਟ੍ਰੈਫਿਕ ਪੁਲਿਸ ਦਾ, ਉਹਦਾ ਕਿਸ ਤਰ੍ਹਾਂ? ਉਹ ਦੁਕਾਨਦਾਰ ਕਹਿੰਦੇ ਆ ਕਿ ਅ, ਸਾਨੂੰ ਉਹਨਾਂ ਕੀ ਰਸਤਾ ਕੰਜਸਟਡ ਹੈ ਬਾਜ਼ਾਰ ਪੂਰਾ, ਹਨਾ, ਪਾਰਕਿੰਗ ਹੈਗੀ ਹੈ, ਪ੍ਰਾਈਵੇਟ ਪਾਰਕਿੰਗ ਹੈਗੀ ਹੈ।
ਉਹਨਾਂ ਨਾਲ ਵੀ ਜੀ ਗੱਲਬਾਤ ਕਰਾਂਗੇ, ਜੋ ਉਹਨਾਂ ਦੀ ਦਿੱਕਤ ਹੈ ਉਹਨਾਂ ਦਾ ਵੀ ਹੱਲ ਕੱਢਾਂਗੇ ਫਿਰ।
ਚੈਲੰਜ ਕਰਦੇ ਸਰ
ਕਿਸ ਗੱਲ ਨੂੰ ਚੈਲੰਜ ਕਰਦੇ ਹੋ?
ਕਿ ਜਿਹੜੀਆਂ ਰੇੜੀਆਂ ਨੇ ਨਹੀਂ ਹਟਾ ਸਕਦੇ।
ਚੈਲੰਜ ਨੂੰ ਜੀ ਹੁਣ ਬਹੁਤ ਕੁਝ ਚੈਲੰਜ ਕੀਤਾ ਜਾਂਦਾ। ਦੇਖੋ, ਸਾਰਾ ਸ਼ਹਿਰ ਹੈ, ਕਦੇ ਕਦਾਈ ਕਿਤੇ ਫੋਕਸ ਘੱਟ ਹੁੰਦਾ, ਕਿਤੇ ਵੱਧ ਹੁੰਦਾ। ਅੱਜ ਅਸੀਂ ਗਏ ਹਾਂ ਕਿਤੇ ਹੋਰ, ਸ਼ਾਇਦ ਸਾਡਾ ਫੋਕਸ ਨਹੀਂ ਹੈ, ਬਟ ਇਦਾਂ ਦਾ ਕੋਈ ਨਹੀਂ ਹੈ ਕਿ ਕਿਸੇ ਨੂੰ ਕੋਈ ਲਾਅ ਤੋੜਨ ਦੀ ਕੋਈ ਉਹ ਖੁੱਲ੍ਹ ਹੈ ਜਾਂ ਇੰਪਿਊਨਿਟੀ ਹੈ ਕਿ ਸਾਡਾ ਕੁਝ ਕੋਈ ਕੁਝ ਕਰਕੇ ਵਿਗਾੜ ਕੇ ਦਿਖਾ ਸਕੇ। ਅਸੀਂ ਇਸ ਟਸਰਬਾਜੀ 'ਚ ਨਹੀਂ ਪੈਂਦੇ, ਅਸੀਂ ਕੋਈ ਵੀ ਚੀਜ਼ ਫਾਲਤੂ ਈਗੋ ਗੇਮ ਨਹੀਂ ਬਣਾਉਂਦੇ। ਅਸੀਂ ਆਪਣਾ ਕੰਮ ਹੈ, ਸਾਡਾ ਕੰਮ ਹੈ ਲਾਅ ਇੰਪਲੀਮੈਂਟ ਕਰਨਾ, ਅਸੀਂ ਸਾਰਿਆਂ ਲਈ ਲਾਅ ਇੰਪਲੀਮੈਂਟ ਕਰਾਂਗੇ। ਕੋਈ ਕਹਿ ਰਿਹਾ ਮੇਰਾ ਕੋਈ ਪੁਲਿਸ ਵਿਗਾੜ ਕੇ ਦਿਖਾਵੇ, ਪ੍ਰਸ਼ਾਸਨ ਵਿਗਾੜ ਕੇ ਦਿਖਾਵੇ, ਮੈਂ ਇਹਨਾਂ ਚੀਜ਼ਾਂ ਨੂੰ ਐਂਟਰਟੇਨ ਨਹੀਂ ਕਰਦਾ ਜੀ, ਸੌਰੀ।
ਜਤਿਨ ਸਰ, ਅ, ਦੀਪਕ ਸ਼ਰਮਾ ਸਰ ਇੰਚਾਰਜ ਨਾਲ ਨੇ, ਇਹ ਇਹ ਵੀ ਸ਼ਾਇਦ ਥੋੜਾ ਜਿਹਾ ਸਹਿਮਤ ਹੋਣਗੇ, ਬਟ ਕਈ ਵਾਰ ਇੰਸਟਰਕਸ਼ਨ ਹੁੰਦੀਆਂ ਸਰ, ਯੂਨੀਫਾਰਮ 'ਚ ਨੇ, ਨਫਰੀ ਕਮੀ ਮਹਿਸੂਸ ਹੁੰਦੀ ਹੈ?
ਨਫਰੀ ਮੈਂ ਇਹ ਕਹਿ ਰਿਹਾ ਜੀ, ਜੋ ਵੀ ਆਪਣੇ ਕੋਲ ਰਿਸੋਰਸਸ ਨੇ, ਮੈਂ ਹਮੇਸ਼ਾ ਇਸ ਮਾਈਂਡਸੈਟ ਨਾਲ ਆਪਾਂ ਕੰਮ ਕਰੀਏ ਕਿ ਜੋ ਰਿਸੋਰਸਸ ਨੇ ਉਹਦੇ 'ਚ ਬੈਸਟ ਕੀ ਕੀਤਾ ਜਾ ਸਕਦਾ। ਦੇਖੋ, ਜੋ ਆਪਾਂ ਜਿੰਨੇ ਬੰਦੇ ਨੇ ਉਹਨਾਂ ਨਾਲ ਬੈਸਟ ਕੀ ਕੀਤਾ ਜਾ ਸਕਦਾ। ਕਮੀ ਦੇਖੋ ਕਦੇ ਵੀ ਬਹੁਤ ਤਾਂ ਕਦੇ ਵੀ ਨਹੀਂ ਹੁੰਦੀ। ਅੱਜ ਆਪਾਂ ਨੂੰ ਡਬਲ ਵੀ ਕਰ ਦਿੱਤੇ ਜਾਣ ਮੁਲਾਜ਼ਮ ਤਾਂ ਵੀ ਕੁਝ ਨਾ ਕੁਝ ਮਿਸ ਹੋਏਗਾ, ਆਪਣੇ ਕੋਲ ਫਿਰ ਵੀ ਫੀਲ ਹੋਏਗਾ ਕਿ ਹਾਂ ਯਾਰ ਇੱਥੇ ਹੋਰ ਕੀਤਾ ਜਾ ਸਕਦਾ। ਤਾਂ ਫਿਰ ਆਪਾਂ ਉਹ ਸੋਚ ਪੈ ਜਾਈਏ ਤਾਂ ਆਪਾਂ ਹਮੇਸ਼ਾ ਨੈਗੇਟਿਵਿਟੀ 'ਚ ਨਾ ਪਈਏ। ਜਿੰਨੇ ਮੁਲਾਜ਼ਮ ਉਹਨਾਂ ਨਾਲ ਬੈਸਟ ਕੀ ਕੀਤਾ ਜਾ ਸਕਦਾ ਅਸੀਂ ਕਰ ਰਹੇ ਹਾਂ। ਪਲੱਸ ਮੈਂ ਇਹ 'ਚ ਐਡ ਕਰਨਾ ਚਾਹਾਂਗਾ ਕਿ ਅਸੀਂ ਟੈਕਨੋਲੋਜੀ ਦੀ ਮਦਦ ਲੈ ਰਹੇ ਹਾਂ।
ਜਿੱਥੇ ਜਿੱਥੇ ਟੈਕਨੋਲੋਜੀਕਲ ਪੋਸੀਬਲ ਹੈ, ਜਿਵੇਂ ਤੁਸੀਂ ਦੇਖਿਆ ਕਈ ਚੌਂਕ 'ਚ ਈ ਚਲਾਨਿੰਗ ਹੈ, ਕਾਫੀ ਚੌਂਕ 'ਚ ਰੈਦਰ ਈ ਚਲਾਨਿੰਗ ਚੱਲ ਰਹੀ ਹੈ, ਤਾਂ ਉੱਥੇ ਅਸੀਂ ਮੁਲਾਜ਼ਮ ਦੀ ਇੱਕ ਜੋ ਹੈ ਬਚਤ ਕਰ ਰਹੇ ਹਾਂ, ਤਾਂ ਉੱਥੇ ਟੈਕਨੋਲੋਜੀ ਦੇ ਥਰੂ ਅਸੀਂ ਜੋ ਹੈ ਕਮੀ ਪੇਸ਼ੀ ਜੋ ਹੈ ਪੂਰੀ ਕਰ ਰਹੇ ਹਾਂ।
ਅੱਛਾ ਜਲੰਧਰ ਸਰ, ਥੋੜਾ ਜਿਹਾ ਵਲੰਟੀਅਰ ਦਾ ਵੀ ਸਹਿਯੋਗ ਲਿੱਤਾ ਜਾ ਸਕਦਾ? ਅੱਜ ਸਵੇਰ ਹੀ ਏਸੀਪੀ ਗੁਰਦੇਵ ਸਰ ਨਾਲ ਗੱਲ ਹੋਈ, ਉਹ ਕਹਿੰਦੇ ਮੈਂ ਇੱਕ ਪਾਰਟਿਕੂਲਰ ਨੰਬਰ ਜਿਹੜਾ ਹੈ ਉਹ ਜਾਰੀ ਕਰੂੰਗਾ, ਜਿਹਦੇ ਨਾਲ ਪਬਲਿਕ ਜਿਹੜੀ ਅਗਰ ਕੋਈ ਵੀ ਵਾਇਲੇਸ਼ਨ ਕਰ ਰਿਹਾ ਟ੍ਰੈਫਿਕ ਦੀ ਤਾਂ ਉਹਦੀ ਸਨੈਪ ਖਿੱਚ ਕੇ ਉਹ ਪਾ ਸਕਦਾ ਉਸ ਨੰਬਰ।
ਬਿਲਕੁਲ ਜੀ, ਦੇਖੋ ਇਹਦੇ ਲਈ ਆਲਰੇਡੀ ਟ੍ਰੈਫਿਕ ਪੁਲਿਸ ਦਾ ਕੰਟਰੋਲ ਰੂਮ ਬਣਿਆ ਹੋਇਆ, ਤਾਂ ਉਸ ਤੇ ਜਦੋਂ ਵੀ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ, ਅਸੀਂ ਇਮੀਡੀਏਟਲੀ ਉਹ ਕੰਪਲੇਂਟ ਵਾਲਿਆਂ ਨੂੰ ਡਿਸਪੈਚ ਕਰਦੇ ਹਾਂ। ਅਗੇਨ ਮੈਂ ਇਹ ਕਹੂੰਗਾ ਕਿ ਜੋ ਨੰਬਰ ਹੈ ਇਹ ਸਭ ਉਸੇ ਤਰ੍ਹਾਂ ਦਾ ਬੈਨੀਫਿਟ ਹੈ। ਵਲੰਟੀਅਰ ਦੀ ਗੱਲ ਰਵੇ, ਦੇਖੋ ਬਿਨਾਂ ਹੁਕਮਾਂ ਤੋਂ, ਬਿਨਾਂ ਕੋਈ ਆਰਡਰਸ ਤੋਂ ਸੀਨੀਅਰ ਅਫਸਰ ਦੇ ਅਸੀਂ ਕੋਈ ਵਲੰਟੀਅਰ ਨਹੀਂ ਯੂਜ਼ ਕਰਾਂਗੇ। ਜੋ ਇੱਕ ਟ੍ਰੈਫਿਕ ਦੀ ਡਿਊਟੀ ਹੈ, ਅਸੀਂ ਕੋਈ ਪ੍ਰਾਈਵੇਟ ਬੰਦੇ ਨੂੰ ਹਾਇਰ ਕਰਕੇ ਵਲੰਟੀਅਰ ਦਾ ਜੋ ਹੈ ਇਦਾਂ ਦਾ ਕੋਈ ਐਕਟੀਵਿਟੀ ਨਹੀਂ ਹੋਏਗੀ। ਹਾਂ, ਜੇ ਕੋਈ ਸਾਨੂੰ ਸ਼ਿਕਾਇਤ ਮਿਲਦੀ ਹੈ ਕਿ ਕੋਈ ਵਲੰਟੀਅਰ ਕੰਮ ਕਰ ਰਿਹਾ ਟ੍ਰੈਫਿਕ ਪੁਲਿਸ ਦੇ ਬਿਹਾਫ ਤੇ, ਤਾਂ ਉਹ 'ਤੇ ਡਿਊ ਐਕਸ਼ਨ ਲਿੱਤਾ ਜਾਵੇਗਾ। ਜੋ ਮੁਲਾਜ਼ਮ ਵੀ ਅਗਰ ਮੁਲਾਜ਼ਮ ਦੀ ਗਲਤੀ ਪਾਈ ਜਾਂਦੀ ਹੈ ਤਾਂ ਮੁਲਾਜ਼ਮ ਤੇ ਵੀ ਡਿਊ ਐਕਸ਼ਨ ਲਿੱਤਾ ਜਾਵੇਗਾ।
ਅੱਛਾ ਸਰ, ਆਖਰੀ ਸਵਾਲ ਹੈ, ਸੀਜ਼ਨ ਹੈ, ਤਿਉਹਾਰ, ਜਿਸ ਤਰ੍ਹਾਂ ਦੇਖਿਆ ਦੁਕਾਨਦਾਰ ਹੈ ਉਹਨਾਂ ਨੇ ਵੀ ਕੰਮ ਕਰਨਾ ਹੈਗਾ। ਇੱਕ ਜਿਹੜਾ ਆਪਣੇ ਚੌੜੇ ਬਾਜ਼ਾਰ ਦਾ ਅੰਦਰਲਾ ਜਿਹੜਾ ਵਨ ਵੇ, ਆਪਾਂ ਤਾਂ ਨਹੀਂ ਉਹਨੂੰ ਕਹਿੰਦੇ ਵਨ ਵੇ ਨਹੀਂ ਹੈ, ਲੇਕਿਨ ਜਿਹੜਾ ਸਰਾਫਾ ਬਾਜ਼ਾਰ ਤੋਂ ਲੈ ਕੇ ਵਿੱਚ ਦਾ ਬਾਜ਼ਾਰ ਹੈ, ਉੱਥੇ ਖੁਦ ਮੰਨਦੇ ਆ ਦੁਕਾਨਦਾਰ ਕਿ ਇਲਜ਼ਾਮ ਲਾਉਂਦੇ ਆ ਕਿ ਇਹ ਰੇਹੜੀ ਫੜੀ ਵਾਲੇ ਆਪ ਉੱਥੇ ਅਪਾਇੰਟ ਕਰਦੇ ਆ, ਉਹਨਾਂ ਤੋਂ ਪੈਸਾ ਲੈਂਦੇ ਆ।
ਜੋ ਇਹ ਸਭ ਹੈ, ਅਸੀਂ ਜਦੋਂ ਲਾਅ ਇੰਪਲੀਮੈਂਟ ਕਰਨਾ, ਕਿਸੇ ਨੇ ਪੈਸਾ ਦਿੱਤਾ ਹੋਵੇ ਰੇੜੀ ਫੜੀ ਵਾਲਿਆਂ ਨੇ ਦੁਕਾਨਦਾਰ ਨੂੰ, ਅਸੀਂ ਤਾਂ ਦੁਕਾਨ ਦੇ ਅੱਗੇ ਜਿੱਥੇ ਸਾਡੀ ਐਨਕਰੋਚਮੈਂਟ ਹੋ ਰਹੀ ਹੈ ਪਬਲਿਕ ਸਪੇਸ ਦੀ, ਅਸੀਂ ਉਹਨੂੰ ਦੇਖਣਾ ਕੌਣ ਦੁਕਾਨਦਾਰ ਰੇੜੀ ਵਾਲੇ ਨਾਲ, ਜਿਹਦੇ ਜੇ ਰੇੜੀ ਵਾਲਾ ਪੈਸੇ ਲਊਗਾ ਦੁਕਾਨਦਾਰ ਰੇੜੀ ਵਾਲੇ ਦੀ ਰੇੜੀ ਚੱਕੇ ਜਾਏਗੀ, ਆਪੇ ਰੌਲਾ ਪਾ ਕੇ ਕੰਪਲੇਂਟ ਦੇਵੇਗਾ।
ਚੁੱਕੀਆਂ ਜਾਣਗੀਆਂ।
ਤੇ ਜੇ ਸਾਡੇ ਕੋਲ ਇਦਾਂ ਦੀ ਕੋਈ ਕੰਪਲੇਂਟ ਆਉਂਦੀ ਹੈ ਤਾਂ ਉਹ ਤੇ ਵੱਖਰਾ ਐਕਸ਼ਨ ਹੋਵੇਗਾ। ਸਰ
ਅੱਛਾ ਸਰ, ਅੱਜ ਦੀ ਡਰਾਈਵ ਜਿਹੜੀ ਹੈਗੀ ਹੈ ਕਾਫੀ ਸਕਸੈਸਫੁਲ ਨਜ਼ਰ ਆ ਰਹੀ ਹੈ, ਬਹੁਤ ਸੜਕਾਂ ਚੌੜੀਆਂ ਹੋ ਗਈਆਂ, ਇਹ ਕੰਟੀਨਿਊ ਰਹੇਗੀ?
ਡਰਾਈਵਸ ਤੁਸੀਂ ਦੇਖ ਰਹੇ ਹੋ ਕਾਫੀ ਦਿਨਾਂ ਤੋਂ ਕੰਟੀਨਿਊਸਲੀ ਹੀ ਚੱਲ ਰਹੀ ਹੈ। ਹੁਣ ਕਈ ਵਾਰ ਲੋਕ ਕਹਿ ਦਿੰਦੇ ਆ ਵੀ ਤੁਹਾਡੇ ਜਾਣ ਤੋਂ ਬਾਅਦ ਦੁਬਾਰਾ ਲੱਗੀਆਂ ਜੀ, ਅਸੀਂ ਵਾਰ-ਵਾਰ ਡਰਾਈਵ ਕਰ ਰਹੇ ਹਾਂ ਇਸੇ ਲਈ। ਅਸੀਂ ਦੇਖੋ ਸਾਰੇ ਸ਼ਹਿਰ ਤੇ ਪੀਨਲ ਐਕਸ਼ਨ ਵੀ ਹਰ ਕਿਸੇ ਤੇ ਪਰਚਾ ਦੇ ਦਈਏ, it's practically not good also ਤੇ ਨਾਟ ਪੋਸੀਬਲ ਆਲਸੋ। ਠੀਕ ਹੈ ਜੀ, ਸ਼ਹਿਰ ਆਪਣਾ, ਸ਼ਹਿਰ ਵਾਸੀ ਵੀ ਆਪਣੇ ਹੀ ਨੇ, ਕੋਈ ਗਲਤੀ ਕਰ ਰਿਹਾ ਉਹਨੂੰ ਸਮਝਾਉਣਾ ਸਾਡਾ ਫਰਜ਼ ਹੈ। ਕੋਈ ਵਾਰ-ਵਾਰ ਕਰੇਗਾ ਤਾਂ ਜ਼ਰੂਰ ਐਕਸ਼ਨ ਲਿੱਤਾ ਜਾਵੇਗਾ। ਤਾਂ ਮੈਂ ਅਗੇਨ ਕਹਿ ਰਿਹਾ, ਕੋਈ ਵਾਰ-ਵਾਰ ਗਲਤੀ ਕਰਦਾ ਅਸੀਂ ਵਾਰ-ਵਾਰ ਸਮਝਾਵਾਂਗੇ। ਤਿਉਹਾਰਾਂ ਦਾ ਸੀਜ਼ਨ ਹੈ, ਕਿਸੇ ਦਾ ਤਿਉਹਾਰ ਨਹੀਂ ਖਰਾਬ ਕਰਨ ਦਾ ਸਾਡਾ ਇੰਟੈਂਸ਼ਨ। ਅਸੀਂ ਇੱਕ ਬੜੇ ਪਿਆਰ ਨਾਲ ਸਾਰਿਆਂ ਨੂੰ ਸਮਝਾ ਕੇ ਸਮਾਨ ਪਾਸੇ ਕਰਵਾਇਆ ਜਾ ਰਿਹਾ। ਤੁਸੀਂ ਦੇਖੋ ਕਿਸੇ ਨੂੰ ਕੋਈ ਅਨਨੈਸੈਸਰੀ ਨਾ ਤਾਂ ਕਿਸੇ ਨਾਲ ਕੋਈ ਬਦਸਲੂਕੀ ਕੀਤੀ ਜਾ ਰਹੀ ਹੈ, ਨਾ ਇਦਾਂ ਦਾ ਕੁਝ ਨਹੀਂ, ਤੁਸੀਂ ਕਵਰ ਕਰ ਹੀ ਰਹੇ ਹੋ। ਤਾਂ ਮੈਂ ਮੈਂ ਇਸੇ ਲਈ ਅਸੀਂ ਅੱਗੇ ਵੀ ਇਹ ਡਰਾਈਵ ਕੰਟੀਨਿਊ ਰੱਖਾਂਗੇ ਇੱਦਾਂ ਹੀ। Thank you.
ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਜਤਿਨ ਸਰ ਕਹਿ ਰਹੇ ਨੇ ਕਿ ਇਹ ਡਰਾਈਵ ਜਿਹੜੀ ਹੈ ਲਗਾਤਾਰ ਚੱਲਦੀ ਰਹੇਗੀ, ਪਿਆਰ ਨਾਲ ਸਮਝਾਇਆ ਜਾ ਰਿਹਾ ਦੁਕਾਨਦਾਰਾਂ ਨੂੰ ਤਾਂ ਜੋ ਉਹਨਾਂ ਦਾ ਵੀ ਤਿਉਹਾਰ ਖਰਾਬ ਨਾ ਹੋਵੇ, ਪਰ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਅਗਰ ਤਿਉਹਾਰ ਨੇ ਗ੍ਰਾਹਕਾਂ ਨੇ ਤੁਹਾਡੇ ਕੋਲ ਹੀ ਆਉਣਾ ਹੈ, ਤੁਹਾਡੀ ਹੀ ਜਿਹੜੀ ਹੈ ਦੁਕਾਨਾਂ ਤੇ ਸ਼ਾਪਿੰਗ ਵਧਣੀ ਹੈ, ਫੁੱਟਸਟੈਪ ਵਧਣੇ ਨੇ। ਅਗਰ ਤੁਸੀਂ ਬਾਜ਼ਾਰ ਵਿੱਚ ਫੁੱਟਸਟੈਪ ਵਧਾਉਣਾ ਚਾਹੁੰਦੇ ਹੋ ਤਾਂ ਟ੍ਰੈਫਿਕ ਕਰਮਚਾਰੀਆਂ ਦਾ, ਟ੍ਰੈਫਿਕ ਪੁਲਿਸ ਦਾ ਸਹਿਯੋਗ ਜ਼ਰੂਰ ਕਰੋ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.